ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਇਹ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਬਾਣੀ ਉਚਾਰੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1410 ਤੇ ਦਰਜ ਹੈ। ਜਿਹੜਾ ਦੌਰ ਸ੍ਰੀ ਗੁਰੂ ਨਾਨਕ ਦੇਵ ਦਾ ਸੀ, ਉਦੋਂ ਨਾ ਤੇ ਕੋਈ ਜੰਗਾਂ ਸੀ ਤੇ ਨਾ ਹੀ ਕਿਸੇ ਫੌਜ ਦੀ ਲੋੜ ਸੀ। ਪਰ ਮਹਾਰਾਜ ਜੀ ਨੇ ਉਦੋਂ ਵੀ ਇਹ ਕਿਹਾ ਕਿ ਸਿਰ ਧਰ ਤਲੀ ਗਲੀ ਮੇਰੀ ਆਓ। ਉਹ ਕਿਹੜਾ ਸਿਰ ਕਿਹਾ ਉਹਨਾਂ ਨੇ? ਕਿ ਆਪਣੀ ਈਗੋ, ਆਪਣੇ ਮਨ ਦੇ ਫੁਰਨੇ, ਆਪਣੇ ਵਿਚਾਰ, ਆਪਣੀ ਹਉਮੈ, ਆਪਣੀ ਮੈਂ, ਉਹ ਸਾਰਾ ਤਿਆਗ ਕੇ ਜਿਹੜਾ ਤੁਹਾਡੇ ਸਿਰ ਦੇ ਵਿੱਚ ਜੋ ਤੁਹਾਡਾ ਗੁਬਾਰ ਹੈ ਨਾ, ਉਹ ਸਾਰਾ ਕੱਢ ਕੇ ਮੇਰੀ ਗਲੀ ਆਵੇ। ਜਿਹਨੇ ਮੇਰੇ ਨਾਲ ਪ੍ਰੇਮ ਦਾ ਚਾਉ ਖੇਡਣਾ, ਉਹ ਸਾਰਾ ਕੁਝ ਕੱਢ ਕੇ ਉਹ ਸਿਰ ਮੰਗੇ ਮਹਾਰਾਜ ਜੀ ਨੇ। ਔਰ ਇਹ ਬਾਣੀ ਲਗਭਗ 550 ਸਾਲ ਪਹਿਲੇ ਮਹਾਰਾਜ ਜੀ ਨੇ, ਲਗਭਗ ਥੋੜ੍ਹੇ ਸਾਲ ਬਾਅਦ ਹੋਇਆ, 550 ਸਾਲ ਪੁਰਾਣੀ ਬਾਣੀ। ਉਹਨਾਂ 550 ਸਾਲਾਂ 'ਚ ਹਜ਼ਾਰਾਂ ਲੱਖਾਂ ਲੋਕ ਉਸ ਗਲੀ ਗਏ ਸਿਰ ਤਲੀ ਤੇ ਧਰ ਕੇ। ਜਿਹੜੇ ਗਏ, ਉਹਨਾਂ 'ਚ ਇੱਕ ਭਗਵਾਨ ਜੀ ਸਨ, ਜਿਨ੍ਹਾਂ ਨੇ ਸਾਰੀ ਉਮਰ ਹੀ ਲਾਤੀ ਇਸ ਤੇ, ਆਪਣੇ ਸਾਰਾ ਕੁਝ ਹੀ ਛੱਡਤਾ, ਆਪਣਾ ਪਰਿਵਾਰ, ਸਭ ਕੁਝ। ਲਗਭਗ 24-25 ਸਾਲ ਦਾ ਇੱਕ ਚੋਬਰ, ਇੱਕ ਜੱਟ ਜਿਹੜਾ 20-25 ਸਾਲ ਦੀ ਉਮਰ ਦਾ ਹੋਵੇ ਨਾ, ਉਹਨੂੰ ਇਸ ਉਮਰ 'ਚ ਤੇ ਰੱਬ ਵੀ ਭੁੱਲਿਆ ਹੁੰਦਾ। ਖਾਸ ਕਰ ਉਹ ਜਿਹੜੇ ਘਰ ਰੋਟੀ ਰੂਟੀ ਵਧੀਆ ਪੱਕਦੀ ਹੋਵੇ ਨਾ, ਤੇ ਉਹ ਤੇ ਫਿਰ ਇਸ ਉਮਰ 'ਚ ਰੱਬ ਨੂੰ ਵੀ ਕੁਝ ਨਹੀਂ ਜਾਣਦਾ। ਪਰ ਜਦੋਂ ਕਿਲ੍ਹਾ ਸਾਹਿਬ ਤੋਂ ਨੇੜੇ ਉਹਨਾਂ ਦਾ ਪਿੰਡ ਸੀ ਸੱਲੋਵਾਲ, ਉੱਥੋਂ ਇੱਕ ਦਿਨ ਆਏ ਦਰਸ਼ਨ ਕਰਨ, ਤੇ ਜਦੋਂ ਦਰਸ਼ਨ ਕੀਤੇ ਤੇ ਫਿਰ ਸਾਡੇ ਰਾਗੀ ਸਿੰਘ ਬੜੀ ਵਾਰੀ ਇਹ ਧਾਰਨਾ ਪੜ੍ਹਦੇ ਹੁੰਦੇ ਆ ਕਿ ਸਤਿਗੁਰੂ ਬਾਣ ਨਜ਼ਰ ਦੇ ਮਾਰੇ, ਰਾਜੇ ਜੋਗੀ ਕੀਤੇ ਨੇ। ਜਦੋਂ ਦਰਸ਼ਨ ਕੀਤੇ ਤੇ ਸਤਿਗੁਰ ਨੇ ਇਹੋ ਜਿਹੇ ਬਾਣ ਮਾਰੇ ਮਹਾਰਾਜ ਜੀ ਨੇ ਕਿ ਬਸ ਫਿਰ ਗੁਰੂ ਘਰ ਦਾ ਹੀ ਹੋ ਕੇ ਰਹਿ ਗਏ। ਤੇ ਫਿਰ ਉੱਥੇ ਹੀ ਸੇਵਾ ਸ਼ੁਰੂ ਕਰਤੀ। ਤੇ ਜਦੋਂ ਉੱਥੇ ਹੀ ਸੇਵਾ ਸ਼ੁਰੂ ਕਰਤੀ ਗੁਰੂ ਘਰ ਦੀ, ਉੱਥੇ ਹੀ ਰਹਿਣ ਲੱਗ ਪਏ ਜ਼ਿਆਦਾ ਸਮਾਂ। ਤੇ ਉਦੋਂ ਉਸ ਸਮੇਂ 'ਚ ਲੰਬੜਦਾਰ ਦੀਵਾਨ ਸਿੰਘ ਜੀ ਸੀ, ਜਿਹੜੇ ਗੁਰੂ ਘਰ ਦੀ ਸੇਵਾ ਸੰਭਾਲਦੇ ਸੀ ਸਾਰੀ ਡੇਰੇ ਦੀ ਮਹਾਰਾਜ ਜੀ ਦੇ ਵੇਲੇ। ਮਹਾਰਾਜ ਜੀ ਤੇ ਆਪ ਭਗਤੀ ਵਾਲੇ ਰੰਗ 'ਚ ਰਹਿੰਦੇ ਸੀ, ਪਰ ਜਿਹੜੀ ਡੇਰੇ ਦੀ ਸਾਰੀ ਸੇਵਾ ਸੰਭਾਲ ਸੀ, ਉਹ ਲੰਬੜਦਾਰ ਦੀਵਾਨ ਸਿੰਘ ਜੀ ਕਰਦੇ ਸੀ। ਜਦੋਂ ਭਗਵਾਨ ਜੀ ਉੱਥੇ ਗਏ, ਉੱਥੇ ਸੇਵਾ ਸ਼ੁਰੂ ਕੀਤੀ, ਤਾਂ ਮਹਾਰਾਜ ਜੀ ਨੇ ਉਹਨਾਂ ਦੀ ਸੇਵਾ ਵੇਖ ਕੇ, ਤਾਂ ਮਹਾਰਾਜ ਜੀ ਨੂੰ ਤਾਂ ਅੰਦਰ ਦਾ ਹੀ ਪਤਾ ਸੀ, ਉਹਨਾਂ ਨੂੰ ਤੇ ਅੱਖ ਪਛਾਣਦੀ ਸੀ ਵੀ ਕੌਣ ਕੀ ਹੈ ਤੇ ਕੀ ਨਹੀਂ, ਉਹਨਾਂ ਨੂੰ ਤੇ ਦਿਲ ਦੀਆਂ ਜਾਣਦੇ ਸੀ। ਉਹਨਾਂ ਨੇ ਲੰਬੜਦਾਰ ਦੀਵਾਨ ਸਿੰਘ ਹੋਰਾਂ ਨੂੰ ਕਿਹਾ ਕਿ ਦੀਵਾਨ ਸਿੰਘ ਜੀ, ਹੁਣ ਹਵਲਦਾਰ ਆ ਗਏ ਤੇ ਹਵਲਦਾਰ ਆ ਗਏ ਤੇ ਸਾਰਾ ਕੁਝ ਇਹਨਾਂ ਦੇ ਹਵਾਲੇ ਕਰ ਦਿਓ। ਤੇ ਦੀਵਾਨ ਸਿੰਘ ਜੀ ਨੇ ਵੀ ਉਸੇ ਵੇਲੇ ਸਾਰੀਆਂ ਡੇਰੇ ਦੀਆਂ ਚਾਬੀਆਂ ਭਗਵਾਨ ਜੀ ਨੂੰ ਦਿੱਤੀਆਂ। ਤੇ ਉਸ 25 ਸਾਲ ਤੋਂ ਲੈ ਕੇ ਲਗਭਗ 70 ਸਾਲ, ਅਪਰੋਕਸੀਮੇਟ 2-4 ਸਾਲ ਵੱਧ ਘੱਟ ਹੋ ਸਕਦੇ ਆ, 70 ਸਾਲ ਗੁਰੂ ਘਰ ਦੀ ਸੇਵਾ ਕੀਤੀ। ਜਿਹੜੇ ਆਪਣੇ ਬੱਚੇ ਪਾਲੇ, ਉਹ ਜਿਹੜੀ ਉਹਨਾਂ ਦੀ ਆਪਣੀ ਪੁਰਾਣੀ ਜ਼ਮੀਨ ਹੈਗੀ ਸੀ ਥੋੜ੍ਹੀ ਬਹੁਤ, ਉਹ ਵੇਚ ਕੇ ਆਪਣਾ ਪਰਿਵਾਰ ਪਾਲਿਆ, ਪਰ ਗੁਰੂ ਘਰ ਦੀ ਸੇਵਾ ਦਿਨ ਰਾਤ ਇੱਕ ਕਰਕੇ ਭਗਵਾਨ ਜੀ ਨੇ ਇੱਥੇ ਕੀਤੀ। ਸਾਰੀ ਸੰਗਤ ਜਾਣਦੀ ਹੈ ਕਿ ਭਗਵਾਨ ਜੀ ਕਿੰਨੇ ਸਾਲ ਇੱਥੇ ਅਟਾਰੀ ਸਾਹਿਬ ਵੀ 35 ਕੁ ਸਾਲ, ਲਗਭਗ 35-40 ਸਾਲ ਅਟਾਰੀ ਸਾਹਿਬ ਸੇਵਾ ਸੰਭਾਲੀ, ਫਿਰ ਦੁਬਾਰਾ ਨੌਸ਼ਹਿਰਾ ਸਾਹਿਬ ਜਾ ਕੇ ਉੱਥੇ ਸਾਰੀ ਸੇਵਾ ਸੰਭਾਲੀ। ਔਰ ਮਹਾਰਾਜ ਜੀ ਕਹਿੰਦੇ ਹੁੰਦੇ ਸੀ ਕਿ ਜਿੰਨੇ ਨਾਮ ਦੀ ਗੱਲ ਕਰਨੀ, ਜਿੰਨੇ ਪਰਮਾਤਮਾ ਦੀ ਗੱਲ ਕਰਨੀ, ਜਿੰਨੇ ਕੀਰਤਨ ਦੀ ਗੱਲ ਕਰਨੀ, ਉਹ ਮੇਰੇ ਕੋਲ ਆਵੇ। ਜਿੰਨੇ ਦੁਨਿਆਵੀ ਗੱਲ ਕਰਨੀ, ਕੋਈ ਲੈਣ ਦੇਣ ਦੀ ਗੱਲ ਕਰਨੀ, ਉਹ ਭਗਵਾਨ ਜੀ ਕੋਲ ਜਾਵੇ। ਤੇ ਇਸੇ ਤਰ੍ਹਾਂ ਹੀ ਹੁੰਦਾ ਰਿਹਾ ਇੰਨੇ ਸਾਲ। ਕੋਈ ਇੱਕ ਬੜਾ ਵੱਡਾ ਅਰਸਾ ਹੁੰਦਾ ਹੈ, ਕਿਉਂਕਿ 70 ਸਾਲ ਇੱਕ ਯੁੱਗ ਹੋ ਜਾਂਦਾ ਪੂਰਾ, ਕਈ ਜਨਰੇਸ਼ਨਾਂ ਬਦਲ ਜਾਂਦੀਆਂ। ਤੇ ਭਗਵਾਨ ਜੀ ਨੇ ਇੰਨੇ ਸਾਲ ਉੱਥੇ ਸੇਵਾ ਕੀਤੀ। ਉਹਦੇ ਵਿਚਕਾਰ ਇੱਕ ਘਟਨਾ ਜਿਹੜੀ ਮੈਂ ਤੁਹਾਨੂੰ ਥੋੜ੍ਹੀ ਜਿਹੀ ਦੱਸਣਾ ਚਾਹੁੰਦਾ ਕਿ ਇੱਕ ਵਾਰੀ ਭੈਣ ਪਿਆਰਾ ਜੀ ਨੇ ਤੇ ਸੰਤ ਮੁਨਸ਼ਾ ਸਿੰਘ ਜੀ ਨੇ ਮਹਾਰਾਜ ਜੀ ਕੋਲ ਆਏ ਤੇ ਉਹਨਾਂ ਕਿਹਾ ਕਿ ਮਹਾਰਾਜ ਜੀ, ਇਹਨੂੰ ਭਗਵਾਨ ਨੂੰ ਨਾ ਇੱਥੋਂ ਕੱਢ ਦਿਓ ਡੇਰੇ ਚੋਂ, ਕਿ ਭਗਵਾਨ ਸਿੰਘ ਜੱਟ ਹੈਗਾ ਤੇ ਇਹ ਐਵੇਂ ਜੱਟਾਸ਼ਾਹੀ ਕਰਦਾ ਸਾਡੇ ਨਾਲ, ਤੇ ਇਹਨੂੰ ਡੇਰੇ ਚੋਂ ਕੱਢ ਦਿਓ ਇੱਥੋਂ। ਤੇ ਮਹਾਰਾਜ ਜੀ ਨੇ ਭੈਣ ਪਿਆਰਾ ਜੀ ਦੀ ਗੱਲ ਕਦੀ ਮੋੜਦੇ ਨਹੀਂ ਸੀ। ਉਹਨਾਂ ਨੇ ਭਗਵਾਨ ਜੀ ਨੂੰ ਕਿਹਾ ਕਿ ਭਗਵਾਨ ਜੀ, ਤੁਸੀਂ ਡੇਰਾ ਛੱਡ ਕੇ ਚਲੇ ਜਾਓ। ਭਗਵਾਨ ਜੀ ਨੇ ਉਸੇ ਵੇਲੇ ਕਿਹਾ, ਜੀ ਸਤ ਬਚਨ ਮਹਾਰਾਜ। ਭਗਵਾਨ ਜੀ ਨੇ ਆਪਣਾ ਆਸਣ ਚੁੱਕਿਆ ਤੇ ਤੁਰ ਪਏ। ਜਦੋਂ ਭਗਵਾਨ ਜੀ ਤੁਰਨ ਲੱਗੇ, ਮਹਾਰਾਜ ਜੀ ਨੇ ਵੀ ਆਪਣਾ ਆਸਣ ਚੁੱਕਿਆ ਤੇ ਨਾਲ ਹੀ ਤੁਰ ਪਏ। ਉਹ ਕਹਿਣ ਲੱਗੇ ਸਾਰੇ ਜਾਣੇ, ਸਾਰੀ ਸੰਗਤ, ਕਿ ਮਹਾਰਾਜ ਜੀ, ਤੁਸੀਂ ਕਿੱਥੇ ਚੱਲੇ ਹੋ? ਉਹ ਕਹਿੰਦੇ, ਜੀ ਤੁਸੀਂ ਕਿਹਾ ਸੀ ਜੱਟਾਂ ਨੂੰ ਡੇਰੇ 'ਚ ਨਹੀਂ ਰਹਿਣ ਦੇਣਾ, ਤੇ ਮੈਂ ਵੀ ਤੇ ਜੱਟ ਹਾਂ, ਕਿਉਂਕਿ ਜੋ ਇਤਿਹਾਸ ਕਹਿੰਦਾ, ਜੋ ਬਾਣੀ, ਜੋ ਸਾਖੀਆਂ 'ਚ ਲਿਖਿਆ ਹੈ ਕਿ ਲਗਭਗ 9 ਸਾਲ ਦੀ ਉਮਰ 'ਚ ਮਹਾਰਾਜ ਜੀ ਇੰਨੇ ਜ਼ਿਆਦਾ ਬਿਮਾਰ ਹੋਏ ਕਿ ਉਹਨਾਂ ਦੀ ਡੈਥ ਹੋ ਗਈ, ਸਰੀਰ ਛੱਡ ਗਏ। ਸਰੀਰ ਛੱਡ ਗਏ ਜਦੋਂ, ਤੇ ਉਹਨਾਂ ਦੀ ਮਾਂ ਨੇ ਢਾਹ ਮਾਰੀ ਕਿ ਵੀ ਕੂਕਿਆਂ ਦਾ ਗੁਰੂ ਝੂਠਾ ਹੈ, ਕਿਉਂਕਿ ਮੈਨੂੰ ਇਹ ਜਿਹੜਾ ਵਰ ਮਿਲਿਆ ਸੀ, ਇਹ ਸਤਿਗੁਰੂ ਰਾਮ ਸਿੰਘ ਜੀ ਨੇ ਦਿੱਤਾ ਸੀ, ਤੇ ਉਹਨਾਂ ਕਿਹਾ ਸੀ ਕਿ ਤੇਰਾ ਪੁੱਤਰ ਬੜਾ ਪ੍ਰਤਾਪੀ ਹੋਏਗਾ, ਇਹ ਬੜਾ ਨਾਮ ਕਮਾਏਗਾ ਔਰ ਸੰਗਤ ਨੂੰ ਬੜੇ ਉਧਾਰ ਕਰੇਗਾ ਲੋਕਾਂ ਦੇ। ਇਹ ਤੇ ਰਿਹਾ ਹੀ ਨਹੀਂ, ਇਹ ਤੇ ਗੁਰੂ ਝੂਠਾ ਹੈ। ਉਦੋਂ ਸੰਤ ਮੱਲ ਸਿੰਘ ਜੀ ਉੱਥੇ ਹੁੰਦੇ ਸੀ ਕੋਲ, ਸੰਤ ਮੱਲਾ ਸਿੰਘ ਜੀ। ਸੰਤ ਮੱਲਾ ਸਿੰਘ ਜੀ ਨੇ ਜਦੋਂ ਇਹ ਗੱਲ ਸੁਣੀ ਤੇ ਉਹਨਾਂ ਕਿਹਾ ਕਿ ਉਹਨਾਂ ਦੀ ਮਾਤਾ ਜੀ ਨੂੰ ਕਿ ਤੁਸੀਂ ਜ਼ਿਆਦਾ ਨਾ ਕਰੋ, ਸਭ ਕੁਝ ਠੀਕ ਹੋ ਜਾਏਗਾ। ਸੰਤ ਮੱਲਾ ਸਿੰਘ ਜੀ ਨੇ ਕਿਹਾ ਕਿ ਮੈਂ ਆਪਣੀ ਉਮਰ ਤੇ ਆਪਣੀ ਵਸਤ, ਮੇਰੀ ਜਿੰਨੀ ਭਗਤੀ ਹੈ, ਕਿਉਂਕਿ ਉਹਨਾਂ ਦੀ ਬਹੁਤ ਜ਼ਿਆਦਾ ਭਗਤੀ ਸੀ, ਉਹਨਾਂ ਦੀ ਇੰਨੀ ਭਗਤੀ ਸੀ ਕਿ ਜਿਹੜਾ ਦੇਹ ਦਾ ਦਰਸ਼ਨ ਕਰ ਲੈਂਦਾ ਸੀ ਨਾ, ਉਹ ਵੀ ਪਾਰ ਹੋ ਜਾਂਦਾ। ਉਹਨਾਂ ਕਿਹਾ ਕਿ ਮੈਂ ਆਪਣੀ ਵਸਤ, ਆਪਣੀ ਸਾਰੀ ਭਗਤੀ ਤੇ ਆਪਣੀ ਸਾਰੀ ਉਮਰ ਮੈਂ ਮਹਾਰਾਜ ਜੀ ਨੂੰ ਦੇਣਾ। ਹੋਇਆ ਕੀ ਕਿ ਹੌਲੀ ਹੌਲੀ ਸੰਤ ਜੀ ਬਿਮਾਰ ਹੋਣੇ ਸ਼ੁਰੂ ਹੋ ਗਏ ਤੇ ਮਹਾਰਾਜ ਜੀ ਠੀਕ ਹੋਣੇ ਸ਼ੁਰੂ ਹੋ ਗਏ। ਤੇ ਮਹਾਰਾਜ ਜੀ ਕਹਿੰਦੇ ਕਿ ਭਾਈ ਮੇਰੀ ਤੇ ਉਮਰ, ਕਿਉਂਕਿ ਸੰਤ ਮੱਲਾ ਸਿੰਘ ਜੀ ਵੀ ਜੱਟ ਸੀ, ਉਹ ਕਹਿੰਦੇ ਮੈਂ ਤੇ ਜੱਟ ਵਾਲੀ ਉਮਰ ਭੋਗਦਾ ਪਿਆ, ਮੇਰੀ ਉਮਰ ਤੇ ਉਦੋਂ ਹੀ ਖਤਮ ਹੋ ਗਈ ਸੀ, ਇਸ ਕਰਕੇ ਅਸੀਂ ਵੀ ਜੱਟ ਹਾਂ ਤੇ ਮੈਂ ਵੀ ਇਹਨਾਂ ਦੇ ਨਾਲ ਹੀ ਚੱਲਿਆ। ਤੇ ਫੇਰ ਉਦੋਂ ਭੈਣ ਪਿਆਰਾ ਜੀ, ਸੰਤ ਮੁੰਸ਼ਾ ਸਿੰਘ ਜੀ ਤੇ ਬਾਕੀ ਵੀ ਜਿੰਨੀ ਸੰਗਤ ਸੀ, ਸਾਰੇ ਹੱਥ ਜੋੜ ਕੇ ਖਲੋ ਗਏ ਕਿ ਨਹੀਂ, ਗਲਤੀ ਹੋ ਗਈ। ਤੇ ਉਹਦੇ ਬਾਅਦ ਫਿਰ ਭਗਵਾਨ ਜੀ ਹਮੇਸ਼ਾ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੇ ਰਹੇ, ਉਹ ਡੇਰੇ ਦੀ ਸੇਵਾ ਕਰਦੇ ਰਹੇ, ਸੰਗਤ ਦੀ ਸੇਵਾ ਕਰਦੇ ਰਹੇ, ਦਿਨ ਰਾਤ ਇੱਕ ਕੀਤਾ। ਇੱਥੇ ਅਟਾਰੀ ਸਾਹਿਬ ਵੀ ਇਹ ਸਾਰੀ ਡਿਵੈਲਪਮੈਂਟ ਉਹਨਾਂ ਨੇ ਕਰਾਈ ਉਦੋਂ। ਇਹ ਸਾਰੀਆਂ ਗੱਲਾਂ ਗੁਰੂ ਜਾਣਦਾ ਹੈ। ਸੋ ਮਹਾਰਾਜ ਜੀ ਅੱਗੇ ਅਰਦਾਸ ਹੈ ਕਿ ਵਾਹਿਗੁਰੂ ਸਾਨੂੰ ਵੀ ਗਰੀਬ ਨਵਾਜ ਸਾਡੇ ਤੇ ਵੀ ਇਹੋ ਜਿਹੀ ਕਿਰਪਾ ਕਰਨ ਕਿ ਅਸੀਂ ਵੀ ਸਿਰ ਦੀਜੇ ਕਾਣ ਨਾ ਕੀਜੇ ਵਾਲੀ ਸਾਡੀ ਵੀ ਅਵਸਥਾ ਬਣੇ। ਮਹਾਰਾਜ ਜੀ ਮਿਹਰ ਕਰਨ ਸਾਰੀਆਂ ਸੰਗਤਾਂ ਤੇ। ਤੁਸੀਂ ਸਾਰੇ ਬੜੇ ਪਿਆਰ ਵਾਲੇ ਹੋ, ਬੜੀ ਦੂਰੋਂ ਦੂਰੋਂ ਆਏ ਔਰ ਬੜੀ ਦੇਰ ਦੇ ਬੈਠੇ ਹੋ, ਮੈਂ ਬਹੁਤਾ ਸਮਾਂ ਨਹੀਂ ਲੈਣਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਸਾਡੀ ਇੱਥੋਂ ਦੀ ਮੈਨੇਜਮੈਂਟ ਕਮੇਟੀ ਵੱਲੋਂ, ਇੱਥੇ ਪ੍ਰਭ ਦਿਆਲ ਸਿੰਘ ਜਿਹਨੇ ਉਪਰਾਲਾ ਸ਼ੁਰੂ ਕੀਤਾ ਭਗਵਾਨ ਜੀ ਦਾ ਮੇਲਾ ਮਨਾਉਣ ਦਾ, ਹੁਣ ਇਸ ਵਾਰੀ ਇਹ ਚੌਥਾ ਭਗਵਾਨ ਜੀ ਦਾ ਮੇਲਾ ਹੈ। ਵਾਹਿਗੁਰੂ ਮਿਹਰ ਕਰੇ, ਹਮੇਸ਼ਾ ਇਹ ਮੇਲੇ ਲੱਗਦੇ ਰਹਿਣ। ਮੇਲੇ ਵੀ ਉਹਨਾਂ ਦੇ ਲੱਗਦੇ ਜਿਨ੍ਹਾਂ ਨੇ ਕੋਈ ਕਿਰਤ ਕਮਾਈਆਂ ਕੀਤੀਆਂ ਹੁੰਦੀਆਂ। ਆਮ ਦੇ ਮੇਲੇ ਕਿੱਥੇ ਲੱਗਦੇ, ਲੋਕਾਂ ਦੇ ਚੇਤਾ ਹੀ ਭੁੱਲ ਜਾਂਦੇ ਨੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਪ੍ਰਭ ਦਿਆਲ ਦਾ, ਉਹ ਵਧਾਈ ਦਾ ਪਾਤਰ ਹੈ ਕਿ ਉਹਨੇ ਬੜੀ ਮਿਹਨਤ ਕੀਤੀ। ਉਹ ਜਦੋਂ ਮੇਲਾ ਵੀ ਹੁੰਦਾ ਹੈ ਨਾ, ਜਦੋਂ ਸੰਮਤ ਦਾ ਮੇਲਾ ਹੁੰਦਾ ਤੇ ਉਹਦੀ ਅੱਡੀ ਜ਼ਮੀਨ ਤੇ ਨਹੀਂ ਲੱਗਦੀ, ਉਹ ਨਹੀਂ ਵੇਖਦਾ ਦਿਨ ਕਿ ਰਾਤ, ਸੇਵਾ ਕਰੀ ਜਾਂਦਾ, ਚਾਹ ਪਾਣੀ ਦੀ ਸੇਵਾ ਇੰਨੀ ਜ਼ਿਆਦਾ ਕਰਦਾ ਕਿ ਮੈਂ ਤਾਂ ਕਈ ਵਾਰੀ ਕਹਿੰਦਾ ਹੁੰਦਾ ਕਿ ਭਾਈ ਮੈਨ ਆਫ ਦਾ ਮੇਲਾ ਤੈਨੂੰ ਦੇਣਾ, ਕਿਉਂਕਿ ਇੰਨੀ ਸੇਵਾ ਉਹ ਕਰਦਾ ਕਿ ਵੇਖਦਾ ਹੀ ਨਹੀਂ, ਰਾਤੀ 2-2 ਵਜੇ ਤੱਕ ਵੀ ਲੱਗਾ, ਸਵੇਰੇ 4 ਵਜੇ ਵੀ ਲੱਗਾ ਹੁੰਦਾ। ਸੋ ਵਧਾਈ ਦਾ ਪਾਤਰ ਹੈ। ਬਾਕੀ ਵੀ ਸਾਰੀ ਸਾਡੀ ਕਮੇਟੀ ਜਿਹੜੀ ਇੱਥੇ ਨੌਜਵਾਨ ਸਭਾ ਹੈ, ਅਸੀਂ ਬੜੇ ਇੱਥੇ ਖੁਸ਼ਕਿਸਮਤ ਹਾਂ ਕਿ ਸਾਨੂੰ ਬੜੀ ਵਧੀਆ ਟੀਮ ਮਿਲੀ ਹੋਈ ਹੈ। ਮੇਲੇ ਤੇ ਕੀ ਹਰ ਵੇਲੇ ਸਾਰਾ ਸਾਲ ਬਹੁਤ ਵਧੀਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਪ ਗੁਰਬਾਣੀ ਵਾਲੇ ਅੱਜ ਸਵੇਰ ਦੇ ਸੇਵਾ ਕਰ ਰਹੇ ਹੈ, ਉਹਨਾਂ ਨੂੰ ਵੀ ਬਹੁਤ ਬਹੁਤ thank you ਉਹਨਾਂ ਦਾ, ਧੰਨਵਾਦ ਉਹਨਾਂ ਦਾ। ਇੱਕ ਛੋਟੀ ਜਿਹੀ ਬੇਨਤੀ, ਜਿਹੜਾ ਹੁਣੇ ਹੈਪੀ ਜੀ ਨੇ ਕਿਹਾ ਹੀ ਹੈ ਕਿ ਅਗਲੇ ਐਤਵਾਰ 9 ਫਰਵਰੀ ਮੇਲਾ ਹਰ ਸਾਲ ਮਨਾਇਆ ਜਾਂਦਾ ਅੰਮ੍ਰਿਤਸਰ ਦੀ ਸੰਗਤ ਵੱਲੋਂ। ਉਹ ਵਾਹੋ ਫਾਰਮ ਮੀਰਾਂਕੋਟ ਰੋਡ ਤੇ ਹੈ, ਜਿੱਥੇ ਪਿਛਲੀ ਵਾਰੀ ਵੀ ਮੇਲਾ ਮਨਾਇਆ ਸੀ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚਿਓ। ਤੇ ਇੱਕ ਹੋਰ ਛੋਟੀ ਬੇਨਤੀ ਕਿ 6 ਅਪ੍ਰੈਲ, ਇਸ ਸਾਲ ਦੀ 6 ਅਪ੍ਰੈਲ 2025, ਇੱਥੇ ਅੱਖਾਂ ਦਾ ਕੈਂਪ ਜਿਹੜਾ ਅਸੀਂ ਅਟਾਰੀ ਸਾਹਿਬ ਅਰੇਂਜ ਕਰ ਰਹੇ ਹਾਂ। ਇੱਕ ਵਿਸ਼ਵ ਪੰਜਾਬੀ ਸਭਾ ਕੈਨੇਡਾ, ਉਹਨਾਂ ਦੇ ਉਪਰਾਲੇ ਨਾਲ ਹੁੰਦਾ ਅੱਖਾਂ ਦੇ ਕੈਂਪ। ਤੁਸੀਂ ਆਪ ਵੀ ਜਿਹਨੂੰ ਕਿਸੇ ਨੂੰ ਲੋੜ ਹੋਵੇ ਜਾਂ ਆਪਣੇ ਪਿੰਡਾਂ 'ਚ ਆਂਢ ਗੁਆਂਢ ਕਿਸੇ ਨੂੰ ਵੀ ਲੋੜ ਹੋਵੇ, ਇੱਥੇ ਅਟਾਰੀ ਸਾਹਿਬ ਵੀ ਅਸੀਂ ਲਵਾਵਾਂਗੇ ਪੋਸਟਰ ਵੀ, ਹੋਰ ਵੀ, ਚਾਹੇ ਉਹ ਨੌਸ਼ਹਿਰਾ ਸਾਹਿਬ ਤੋਂ ਹੋਵੇ, ਜਿਹੜੀ ਸੰਗਤ ਇੱਥੇ ਆਏਗੀ ਸਭ ਦਾ ਫ੍ਰੀ ਇਲਾਜ ਹੈ। ਜੇ ਕਿਸੇ ਨੂੰ ਜੋ ਵੀ ਦਵਾਈ ਦੀ ਲੋੜ ਹੈ ਜਾਂ ਅੱਖਾਂ ਦੇ ਆਪਰੇਸ਼ਨ ਦੀ ਲੋੜ ਹੈ, ਸਾਰਾ ਕੁਝ ਫ੍ਰੀ ਹੈ, ਕੁਛ ਵੀ ਨਹੀਂ। ਔਰ ਉੱਦਣ ਇੱਥੇ ਲੰਗਰ ਪਾਣੀ ਦਾ ਵੀ ਸਾਰਾ ਇੰਤਜ਼ਾਮ ਹੋਏਗਾ। ਸੋ 6 ਅਪ੍ਰੈਲ ਨੋਟ ਕਰ ਲਓ ਕਿ 6 ਅਪ੍ਰੈਲ ਨੂੰ ਅੱਖਾਂ ਦਾ ਕੈਂਪ ਲੱਗੇਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਬੇਨਤੀ ਹੈ ਕਿ 18 ਫਰਵਰੀ ਹਰ ਸਾਲ ਦੀ ਤਰ੍ਹਾਂ ਸੰਤ ਭਗਵਾਨ ਜੀ ਦਾ ਮੇਲਾ ਨੌਸ਼ਹਿਰਾ ਸਾਹਿਬ ਹਰ ਸਾਲ ਹੁੰਦਾ ਹੈ। ਇਸ ਸਾਲ ਵੀ 18 ਫਰਵਰੀ ਨੂੰ ਨੌਸ਼ਹਿਰਾ ਸਾਹਿਬ 'ਚ ਸੰਤ ਭਗਵਾਨ ਜੀ ਦਾ ਮੇਲਾ ਹੈ। ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੇ ਉੱਥੇ ਵੀ ਜ਼ਰੂਰ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ। ਅਟਾਰੀ ਸਾਹਿਬ ਤੋਂ ਵੀ ਬੱਸ ਜਾਏਗੀ 18 ਤਰੀਕ ਨੂੰ, 18 ਫਰਵਰੀ ਨੂੰ ਇੱਥੋਂ। ਜਿਨ੍ਹਾਂ ਸੰਗਤਾਂ ਨੇ ਜਾਣਾ ਹੋਵੇ ਉਹ ਇੱਥੇ ਬੱਸ ਦਾ ਇੰਤਜ਼ਾਮ ਹੋਏਗਾ। ਸੰਤ ਨਿਰੰਜਨ ਸਿੰਘ ਜੀ ਇੱਥੇ ਦੱਸ ਦੇਣਗੇ ਸਾਰਾ ਕੁਝ, ਜਿਨ੍ਹਾਂ ਨੂੰ ਬੱਸ ਦੀ ਡਿਟੇਲ ਚਾਹੀਦੀ ਹੋਏਗੀ।